ਕਿ ਗੱਡੀ ਸਟਾਰਟ ਕਿਉਂ ਕਰੇਗਾ ਤੂੰ? ਕਿੱਥੇ ਜਾਣਾ ਸਟਾਰਟ ਕਰਕੇ ਤੂੰ?
ਗੱਡੀ ਸਟਾਰਟ ਲੈਣੀ ਹੈ।
ਕੀ ਕਰਨੀ ਹੈ?
ਗੱਲਾਂ ਬਣਾਓ ਤੁਸੀਂ।
ਉਹ ਮੈਨੂੰ ਪਤਾ ਹੈ ਤੇਰਾ ਓਏ ਸਾਲਾ, ਤੂੰ ਕਿਹੜੇ ਫਰੀਦਾਬਾਦ ਪਹੁੰਚਿਆ, ਮੈਨੂੰ ਪਤਾ ਨਹੀਂ ਤੇਰਾ।
ਓਏ ਛੱਡਿਆ ਕਰ ਓਏ।
ਮੈਨੂੰ ਪਤਾ ਹੀ।
ਜਾਣਦਾ ਮੈਂ ਤੈਨੂੰ ਵੱਡੇ ਵੈਲੀ।
ਮੈਂ ਸਗੋਂ ਬਾਜ਼ਾਰ ਉਹਨਾਂ ਨੂੰ ਛੱਡ ਕੇ ਮੈਂ ਚਲਾ ਗਿਆ ਸੀ। ਮੈਂ ਚੱਲ ਗੱਡੀ ਦਾ ਦਿਖਾਉਣਾ ਗਾ। ਮੈਂ ਹਜੇ ਪਹੁੰਚੇ ਹੀ ਹਾਂ ਜਾ ਕੇ ਉੱਥੇ ਤੇ ਫਿਰ ਦੁਬਾਰਾ ਫੋਨ ਆ ਗਿਆ ਵੀ ਹਾਂ ਵੀ ਆ ਜਾ ਵਾਪਸ। ਹਾਂਜੀ, sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੇ ਵਲੋਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਅੱਜ ਦਾ ਵਲੋਗ, ਅੱਜ ਦਾ ਨਵਾਂ ਦਿਨ, ਨਵੀਂ ਵੀਡੀਓ ਨਾਲ ਸ਼ੁਰੂਆਤ ਹੋਈ ਆਪਣੀ 5 ਵਜੇ ਸ਼ਾਮ ਨੂੰ। ਬਾਜ਼ਾਰ ਆਇਆ ਜੀ, ਛੋਟਾ ਜਿਹਾ ਕੰਮ ਸੀਗਾ ਬਾਜ਼ਾਰ, ਜਵਾਕਾਂ ਨੂੰ ਘਰਦਿਆਂ ਨੂੰ ਉਤਾਰਨਾ ਸੀ, ਉਹਨਾਂ ਨੇ ਕੱਪੜੇ ਕੁੱਪੜੇ ਲੈਣੇ ਸੀਗੇ, ਭੈਣ ਨੇ ਕੱਪੜੇ ਕੁੱਪੜੇ ਖਰੀਦਣੇ ਸੀਗੇ, ਉਹਨਾਂ ਨੂੰ ਬਾਜ਼ਾਰ ਛੱਡ ਕੇ ਤੇ ਮੈਂ ਗੱਡੀ ਦਾ ਥੋੜ੍ਹਾ ਜਿਹਾ ਕੰਮ ਦਿਖਾਉਣਾ ਸੀਗਾ। ਜਦੋਂ ਖੱਡੇ 'ਚ ਵੱਜਦੀ ਟਕ ਟਕ ਦੀ ਆਵਾਜ਼ ਆਉਂਦੀ ਹੈ ਤੇ ਉਹ ਆਵਾਜ਼ ਦਿਖਾਉਣੀ ਸੀਗੀ। ਤੇ ਹੁਣ ਮੈਂ ਦੋਸਤ ਕੋਲ ਹੀ ਲੈ ਕੇ ਚੱਲਿਆ ਸੀ, ਉਹਨੂੰ ਦਿਖਾਉਂਦਾ ਸੀਗਾ। ਉਹ ਕਹਿੰਦਾ ਸੀ ਆਹੀ ਚੈੱਕ ਕਰਦੇ ਹਾਂ, ਸ਼ਾਇਦ ਮੈਨੂੰ ਲੱਗਦਾ ਰਬੜਾਂ ਰੁਬੜਾਂ ਦਾ ਨਾ ਚੱਕਰ ਹੋਵੇ ਕੋਈ। ਜੇ ਰਬੜਾਂ ਰੁਬੜਾਂ ਦਾ ਚੱਕਰ ਹੋਇਆ ਤਾਂ ਲਿਆ ਕੇ ਨਵੀਆਂ ਰਬੜਾਂ ਪਾ ਦਾਂਗੇ, ਅਗਰ ਕੋਈ ਹੋਰ ਦਿੱਕਤ ਹੋਈ ਤਾਂ ਉਹ ਵੀ ਦੇਖ ਲਾਂਗੇ, ਉਹ ਵੀ ਫਿਰ ਕੰਡਾ ਕੱਢ ਦਾਂਗੇ। ਜਦੋਂ ਸਟੀਅਰਿੰਗ ਮੋੜ ਦੇ ਬੰਦਾ ਸਟੀਅਰਿੰਗ ਦੀ ਗੋਲੀ ਗੁਲੀ ਜੇ ਇੱਕ ਆਵਾਜ਼ ਆਉਂਦੀ ਹੈ ਜਾਂ ਕਿਸੇ ਚੀਜ਼ ਦੀ ਤਾਂ ਆਵਾਜ਼ ਆਉਂਦੀ ਹੈ। ਸੈੱਟ ਕਰਾ ਲਈਏ। ਇੱਕ ਮੇਰਾ ਲੱਗਦਾ ਲੈਦਰ ਵੀ ਘੱਟ ਗਏ ਬ੍ਰੇਕਾਂ ਹੀ ਵਾਲੇ, ਆਵਾਜ਼ ਬ੍ਰੇਕ ਮਾਰਦੇ ਆਵਾਜ਼ ਜਿਹੀ ਆਉਂਦੀ ਹੈ। ਉਹ ਸਾਰਾ ਚੈੱਕ ਕਰਾਉਣੇ ਹੈਗੇ, ਫੇਰ ਇਹਦਾ ਕਰਦੇ ਹਾਂ ਇਲਾਜ। ਉਹਦੇ ਕੋਲ ਜਾਂਦਾ ਪਿਆ ਸੀ ਆ, ਮਾਤਾ ਹੋਣੀਆਂ ਨੂੰ ਲਾਤਾ, ਭੈਣ ਹੋਣਾਂ ਨੂੰ ਉੱਥੇ, ਤੇ ਹੁਣ ਮੈਂ ਜਾ ਰਿਹਾ ਸੀ ਮਿੱਤਰ ਕੋਲੋਂ, ਗੱਡੀਆਂ ਦਾ ਹੀ ਕੰਮ ਕਰਦਾ, ਏਸੀਆਂ ਊਸੀਆਂ ਸਾਰਾ ਕੁਝ, ਆਲ ਰਾਊਂਡਰ ਆ ਉਹ। ਤੇ ਆਹ ਰੋਡ ਵੀ ਨਵਾਂ ਬਣ ਗਿਆ ਉਹਦੇ ਘਰ ਵਾਲੇ ਵੱਲ ਦਾ, ਦੁਕਾਨ ਵਾਲੇ ਪਾਸੇ ਦਾ। ਤੇ ਚਲਦੀ ਚਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਓ। ਚਲੋ ਮਿਲਦੇ ਹਾਂ ਫਿਰ ਦੁਕਾਨ ਤੇ ਪਹੁੰਚ ਕੇ। ਪਹੁੰਚ ਲਈਏ ਇੱਕ ਵਾਰੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਓਏ, ਕਰੋ ਕਰੋ, ਜਲਦੀ ਜਲਦੀ ਕਰੋ। ਚਲੋ ਮਿਲਦੇ ਹਾਂ ਫਿਰ, ਪਹੁੰਚ ਲਈਏ ਦੁਕਾਨ ਤੇ, ਪਹੁੰਚਣ ਵਾਲੇ ਹਾਂ, 2 ਮਿੰਟਾਂ 'ਚ ਪਹੁੰਚ ਜਾਣਾ। ਫਿਰ ਆਉਂਦਾ ਮਿਲਾਉਣਾ, ਮੈਨੂੰ ਆਪ ਕਾਫੀ ਦਿਨ ਹੋ ਗਏ ਮਿਲੇ ਨੂੰ ਉਹਦੇ ਨਾਲ। ਮਿਲਦੇ ਹਾਂ ਫਿਰ ਜੀ।
ਮੈਂ ਸਗੋਂ ਬਾਜ਼ਾਰ ਉਹਨਾਂ ਨੂੰ ਛੱਡ ਕੇ ਮੈਂ ਚਲਾ ਗਿਆ ਸੀ। ਮੈਂ ਚੱਲ ਗੱਡੀ ਦਾ ਦਿਖਾਉਣਾ ਗਾ। ਮੈਂ ਹਜੇ ਪਹੁੰਚੇ ਹੀ ਹਾਂ ਜਾ ਕੇ ਉੱਥੇ ਅਤੇ ਫਿਰ ਦੁਬਾਰਾ ਫੋਨ ਆ ਗਿਆ ਵੀ ਹਾਂ ਵੀ ਆ ਜਾ ਵਾਪਸ, ਵੀ ਜਿਹਦੇ ਕੋਲ ਪਹਿਲਾਂ ਛੱਡ ਗਿਆ ਸੀ ਉਹਨਾਂ ਕੋਲ ਜਚੇ ਨਹੀਂ ਉਹਨਾਂ ਨੂੰ ਕੁਛ, ਅਤੇ ਹੁਣ ਮਾਤਾ ਤੋਂ ਇਹਨਾਂ ਤੁਰਿਆ ਨਹੀਂ ਜਾਂਦਾ। ਫਿਰ ਹੁਣ ਦੂਸਰੀ ਸ਼ੋਪ 'ਤੇ ਛੱਡਣ ਆਇਆ ਸੀਗਾ। ਪਰ ਹੁਣ ਤਾਂ ਕੱਲ੍ਹ ਨੂੰ ਦਿਖਾਵਾਂਗੇ, ਲੇਟ ਵੀ ਬਹੁਤ ਹੋ ਗਿਆ, ਕਿਉਂਕਿ ਜੇ ਖੁੱਲ੍ਹਣੀ ਖੁੱਲ੍ਹਣੀ ਪੈ ਗਈ ਫਿਰ ਟਾਈਮ ਲੱਗ ਜੂਗਾ, ਫਿਰ ਇਹਨਾਂ ਨੂੰ ਵੀ ਘਰੇ ਛੱਡ ਕੇ ਆਉਣਾ ਪੈਣਾ ਹੈਗਾ। ਫਿਰ ਇਸ ਕਰਕੇ ਆਪਦਾ ਪ੍ਰੋਗਰਾਮ ਕੈਂਸਲ ਹੋ ਗਿਆ। ਫਰੈਂਡ ਨੂੰ ਵੀ ਨਹੀਂ ਮਿਲਿਆ, ਉਹ ਕਿਤੇ ਗਿਆ ਹੋਇਆ ਸੀ। ਮੈਂ ਉਹ ਕਹਿੰਦਾ 5 ਮਿੰਟਾਂ 'ਚ ਆ ਗਿਆ, ਮੈਂ ਉਹਦੀ ਵੇਟ ਵੀ ਨਹੀਂ ਕਰੀ। ਫਿਰ ਮੈਂ ਇੱਧਰ ਨੂੰ ਹੀ ਆ ਗਿਆ। ਹੁਣ ਮੈਂ ਤਾਂ ਗਿਆ ਨਹੀਂ ਅੰਦਰ ਸ਼ੋਪ ਦੇ, ਮੈਂ ਤਾਂ ਬਾਹਰ ਹੀ ਖੜ੍ਹਿਆ ਯਾਰ, ਕਾਰ 'ਚ ਹੀ ਬੈਠਾ ਸੀਗਾ। ਸਰਦਾਰ ਜੀ ਵੀ ਸਾਡੇ ਨਾਲ ਹੀ ਬਹਿ ਗਏ, ਕਹਿੰਦਾ ਮੈਂ ਵੀ ਨਹੀਂ ਜਾਂਦਾ ਅੰਦਰ ਹੁਣ, ਕਹਿੰਦਾ ਮੈਂ ਵੀ ਕਾਰ 'ਚ ਹੀ ਬੈਠੂੰਗਾ। ਹੁਣ ਉਹਨਾਂ ਦੀ ਵੇਟ ਕਰਦਾ ਕਿੰਨਾ ਕੁ ਟਾਈਮ ਲਾਉਣਗੇ। ਬਾਕੀ ਵੀ ਬੁੜੀਆਂ ਨਾਲ ਆਉਣਾ ਤਾਂ ਔਖਾ ਹੀ ਹੁੰਦਾ ਹੈਗਾ ਅਤੇ ਇਹ ਟਾਈਮ ਬਹੁਤ ਲਾ ਦਿੰਦੇ ਨੇ ਯਾਰ, ਲੇਡੀਜ਼ ਲੋਕ ਬਹੁਤ ਟਾਈਮ ਲਾਉਂਦੇ ਸ਼ੋਪਿੰਗ ਸ਼ੂਪਿੰਗ ਕਰਨ 'ਤੇ। ਚਲੋ ਇੱਕ ਵਾਰੀ ਦੇਖ ਲਈਏ ਕਿ ਗੱਡੀ ਸਟਾਰਟ ਕਿਉਂ ਕਰੇਗਾ ਤੂੰ, ਕਿੱਥੇ ਜਾਣਾ ਸਟਾਰਟ ਕਰਕੇ ਤੂੰ? ਕੀ ਕਰਨੀ ਹੈ? ਕਰਤੀ ਸਟਾਰਟ ਤੂੰ? ਠੀਕ।
ਗੱਲਾਂ ਬਣਾਓ ਤੁਸੀਂ।
ਉਹ ਮੈਨੂੰ ਪਤਾ ਹੀ ਤੇਰਾ ਓਏ ਸਾਲਾ, ਤੂੰ ਕਿਹੜੇ ਫਰੀਦਾਬਾਦ ਪਹੁੰਚਿਆ ਮੈਨੂੰ ਪਤਾ ਨਹੀਂ ਤੇਰਾ।
ਓਏ ਛੱਡਿਆ ਕਰ ਓਏ, ਜਾਣਦਾ ਮੈਂ ਤੈਨੂੰ ਵੱਡੇ ਵੈਲੀ ਨੂੰ, ਵੱਡੇ ਅਰਜਨ ਵੈਲੀ ਨੂੰ।
ਮੈਨੂੰ ਪਤਾ ਹੀ ਪਤਾ ਮੈਨੂੰ ਫਰੀਦਾ ਪਹੁੰਚਿਆ, ਫਰੀਦਾਬਾਦ ਪਹੁੰਚਿਆ, ਕਲਕੱਤੇ ਪਹੁੰਚਿਆ ਤੂੰ, ਮੈਨੂੰ ਸਭ ਪਤਾ ਹੈ ਤੇਰਾ। ਇੱਕ ਤੂੰ ਗਰਮੀ ਬਹੁਤ ਕਰਾ ਰੱਖੀ ਹੈ, ਇੰਨਾ ਪਸੀਨਾ ਤੈਨੂੰ ਸਾਰੇ ਦਿਨ ਦਾ ਨਹੀਂ ਆਇਆ ਜਿੰਨਾ ਤੈਨੂੰ ਆ 5 ਮਿੰਟਾਂ 'ਚ ਆ ਗਿਆ ਹੋਣਾ।
ਹੈਂ?
ਇੰਨਾ ਪਸੀਨਾ ਤੈਨੂੰ ਸਾਰੇ ਦਿਨ ਦਾ ਨਹੀਂ ਆਇਆ ਹੋਣਾ ਜਿੰਨਾ 5 ਮਿੰਟਾਂ 'ਚ ਆ ਗਿਆ ਤੈਨੂੰ। ਤਾਂ ਤੁਸੀਂ ਕਰਾਈ ਸੀ ਬਾਅਦ 'ਚ ਕਿ ਪਹਿਲਾਂ ਹੀ ਸੀ ਥੱਲੇ ਜਗਾੜ ਡੈਂਪਿੰਗ ਜੀ?
ਕਿਹੜਾ? ਹਾਂ ਪਹਿਲੀ ਸੀਗਾ।
ਸਹੀ ਹੈ, ਚੱਲ ਰਹੀ ਹੈ ਤਰਖਾਣਾ ਤੇਰੀ।
ਨਹੀਂ ਹੈ ਵੀਰੇ, ਚਲਾਉਣੀ ਪੈਂਦੀ ਆ, ਚਲਾਉਣੀ ਪੈਂਦੀ ਆ, ਚਲਾਉਣੀ ਪੈਂਦੀ ਆ ਬਾਬੇ, ਚਲਾਉਣੀ ਪੈਂਦੀ ਆ।
Gallan ਬਹੁਤ ਆਉਂਦੀਆਂ ਤਰਖਾਣ ਨੂੰ। ਹੈਗਾ ਤਾਂ ਵੈਸੇ ਮੈਂ ਵੀ ਤਰਖਾਣ ਆ, ਪਰ ਮੈਨੂੰ ਇੰਨੀਆਂ ਗੱਲਾਂ ਨਹੀਂ ਆਉਂਦੀਆਂ ਜਿੰਨੀਆਂ ਤਰਖਾਣ ਨੂੰ ਆਉਂਦੀਆਂ ਨੇਗੀਆਂ। ਗੱਲਾਂ 'ਚ ਆਉਣ ਹੀ ਨਹੀਂ ਦਿੰਦਾ,
ਗੱਲਾਂ ਕਰੋ, ਗੱਲਾਂ ਕਰੋ, ਕਰਦੇ ਕਿਉਂ ਨਹੀਂ ਹੈਗੇ ਤੁਸੀਂ ਓਏ?
ਗੱਲਾਂ 'ਚ ਆਉਣ ਹੀ ਨਹੀਂ ਦਿੰਦਾ ਤੂੰ, ਗੱਲਾਂ ਕਰੀਏ ਕਿੱਥੋਂ ਵੀਰੇ।
ਗੱਲਾਂ ਚ ਆਉਣ ਦੇ ਤੇ ਖਾ ਜਾਣਗੇ ਲੋਕ ਭੈਣ ਚੋਦ ਜਮਾਂ ਜਾਣਾ ਚੱਕ ਵੱਢ ਵੱਢ ਕੇ।
ਬਾਜ਼ਾਰ ਪੀਜ਼ੇ ਦਾ ਆਰਡਰ ਦਿੱਤਾ ਹੋਇਆ ਸੀ ਆ, ਉਹ ਲੈਣ ਜਾਂਦਾ ਪਿਆ ਯਾਰ। ਬਣ ਗਿਆ ਉਹ ਹੁੰਦਾ, ਵੈਸੇ ਬਣ ਤਾਂ ਗਿਆ, ਉਹਦਾ ਫੋਨ ਆ ਗਿਆ, ਕਹਿੰਦੇ ਤੁਹਾਡਾ ਆਰਡਰ ਰੈਡੀ ਹੈ ਜੀ, ਆਰਡਰ ਲੈ ਜਾਓ ਆਪਦਾ। ਅਤੇ ਹੁਣ ਉਹੀ ਲੈਣ ਜਾਂਦਾ ਪਿਆ ਸੀਗਾ।
ਉਹ ਭੈਣ ਹੋਣੀ ਕਹਿੰਦੇ ਵੀ ਪੀਜ਼ਾ ਖਾਣਾ ਹੈਗਾ, ਤੇ ਫਿਰ ਆਰਡਰ ਕਰਤਾ ਸੀ। ਉਹ ਘਰੇ ਤਾਂ ਦੇ ਕੇ ਨਹੀਂ ਜਾਂਦੇ, ਕਹਿੰਦੇ ਯਾਰ ਅੱਜ ਸਟਾਫ ਨਹੀਂ ਹੈਗਾ ਗਾ, ਤੇ ਆ ਕੇ ਲੈ ਜਾਓ। ਤਾਂ ਕਰਕੇ ਫਿਰ ਲੈਣ ਚੱਲਿਆ ਸੀਗਾ। ਪਹਿਲਾਂ ਮਾਰਕੀਟ ਗਏ ਸੀ, ਸਾਨੂੰ ਕੁਛ ਖਾਧਾ ਨਹੀਂ ਗਿਆ, ਫਿਰ ਕਹਿੰਦੇ ਘਰੇ ਹੀ ਲਿਆ ਕੁਛ। ਅੱਜ ਬਾਰਿਸ਼ ਵੀ ਪੈਣ ਲੱਗ ਗਈ ਸੀ, ਇਸ ਕਰਕੇ, ਇਸ ਚੱਕਰ 'ਚ। ਤੇ ਮਕੈਨ ਦਾ ਪੈਕਟ ਲਿਆ ਗਾ ਤੇ ਪੀਜ਼ਾ ਵੀ ਲੈ ਲਿਆ, ਤੇ ਹੁਣ ਲੈ ਕੇ ਵਾਪਸ ਘਰਾਂ ਨੂੰ ਜਾ ਰਹੇ ਹਾਂਗਾ। ਮਕੈਨ ਦਾ ਉੱਧਰ ਇੱਕ ਪੈਕਟ 'ਚ ਤਿੰਨ ਪੈਕਟ ਜਿਹੇ ਹੁੰਦੇ ਨੇਗੇ, ਤੇ ਅੱਡ ਅੱਡ ਸਮਾਈਲੀ ਦੇ ਫਿੰਗਰ ਜਿਹੇ ਨੇ ਤੇ ਨਗਟ ਜਿਹੇ ਨੇਗੇ, ਉਹ ਲੈ ਲਿਆ ਤੇ ਹੁਣ ਲੈ ਕੇ ਵਾਪਸੀ ਘਰਾਂ ਨੂੰ ਜਾ ਰਹੇ ਹਾਂਗੇ। ਤੇ ਅੱਜ ਬਾਰਿਸ਼ ਵੀ ਹੋ ਗਈ, ਵਧੀਆ ਹੋਈ ਆ, ਠੀਕ ਹੋਈ ਆ, ਨਾ ਜ਼ਿਆਦਾ ਨਾ ਘੱਟ, ਬਾਕੀ ਵਧੀਆ। 4-5 ਕਿੱਲੇ ਝੋਨਾ, 5 ਕਿੱਲੇ ਝੋਨਾ ਲੱਗ ਗਿਆ ਸੀ ਆਪਣਾ, ਉਹ ਮੀਂਹ ਪੈ ਗਿਆ ਉਹਦੇ ਨਾਲ, ਮੀਂਹ ਨਾਲ ਚਲੋ ਥੋੜ੍ਹਾ ਜਿਹਾ ਸੈੱਟ ਹੋ ਜੂ ਮਾਮਲਾ। ਬਾਕੀ ਹੁਣ ਮੀਂਹ ਪੈਣ ਕਰਕੇ ਭੜਤਾ ਤਾਂ ਹੋ ਜਾਂਦਾ, ਬਾਅਦ 'ਚੋਂ ਗਰਮੀ ਜਿਹੀ ਹੋਰ ਹੋ ਜਾਂਦੀ ਹੈ। ਤੇ ਬਾਕੀ ਹੁਣ ਟੂਰ ਦਾ ਇੱਕ ਪਲਾਨ ਵੀ ਬਣ ਗਿਆ ਆਪਣਾ, ਬਣ ਜੂਗਾ, ਬਣ ਗਿਆ, ਲਗਭਗ 80% ਬਣ ਗਿਆ, 20% ਹਜੇ ਬਣਿਆ ਨਹੀਂ ਗਾ, 80% ਤਾਂ ਲਗਭਗ ਬਣ ਹੀ ਗਿਆ। ਬਸ ਇਹ ਥੋੜ੍ਹੀ ਕਨਫਿਊਜ਼ਨ ਹੈ ਵੀ ਜਾਵਾਂਗੇ ਕਿੱਥੇ, ਹਿਮਾਚਲ ਜਾਂ ਉੱਤਰਾਖੰਡ, ਦੋਨਾਂ 'ਚੋਂ ਇੱਕ ਕਿਤੇ ਨਾ ਕਿਤੇ ਤਾਂ ਜਾਵਾਂਗੇ ਹੀ ਜਾਵਾਂਗੇ। ਦੇਖਦੇ ਹਾਂ ਕੀ ਬਣਦਾ ਕੰਮ, ਮਾਹੌਲ ਚਾਲ। ਤੇ ਚਲੋ ਘਰੇ ਪਹੁੰਚ ਲਈਏ ਨਾ, ਫਿਰ ਦੱਸਾਂਗੇ ਤੁਹਾਨੂੰ ਕਿੱਥੇ ਜਾਂਦੇ ਹੈਗੇ। 3-4-5 ਦਿਨਾਂ 'ਚ ਬਣ ਜੂਗਾ। ਮਿਲਦੇ ਹਾਂ ਫਿਰ, ਘਰੇ ਪਹੁੰਚ ਜਾਈਏ।